Fazilka Ferozepur national highway ਤੇ ਵਾਪਰਿਆ ਦਰਦਨਾਕ ਸੜਕ ਹਾਦਸਾ। ਦੱਸ ਦਈਏ ਕਿ ਤਿੰਨ ਵਹੀਕਲ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ। ਮੋਟਰਸਾਈਕਲ, ਟਰੈਕਟਰ, ਟਰਾਲੀ ਅਤੇ ਛੋਟੇ ਹਾਥੀ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਸਵਾਰ ਨੌਜਵਾਨ, ਜਿਸ ਦੇ ਭਰਾ ਦਾ ਅਜੇ ਕੱਲ੍ਹ ਹੀ ਵਿਆਹ ਹੋਇਆ ਸੀ ਅਤੇ ਵਿਆਹ ਦੇ ਵਿੱਚ ਸ਼ਾਮਲ ਹੋਏ ਆਪਦੇ ਰਿਸ਼ਤੇਦਾਰਾਂ ਨੂੰ ਫਾਜ਼ਿਲਕਾ ਦੇ ਰੇਲਵੇ ਸਟੇਸ਼ਨ ਤੇ ਛੱਡ ਕੇ ਵਾਪਸ ਘਰ ਨੂੰ ਪਰਤ ਰਿਹਾ ਸੀ, ਤਾਂ ਰਸਤੇ ਦੇ ਵਿੱਚ ਛੋਟੇ ਹਾਥੀ ਦੇ ਨਾਲ ਭਿਆਨਕ ਟੱਕਰ ਹੋ ਜਾਂਦੀ ਹੈ। ਦੱਸ ਦਈਏ ਕਿ ਇਹ ਹਾਦਸਾ ਇੰਨਾ ਭਿਆਨਕ ਵਾਪਰਿਆ ਕਿ ਨੌਜਵਾਨ ਨੂੰ ਜ਼ਖਮੀ ਹਾਲਤ ਦੇ ਵਿੱਚ ਫਾਜ਼ਿਲਕਾ ਦੇ ਸਿਵਲ ਹਸਪਤਾਲ ਵਿਖੇ ਲਿਜਾਇਆ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਦੂਜੇ ਪਾਸੇ ਛੋਟੇ ਹਾਥੀ ਦੇ ਵਿੱਚ ਸਵਾਰ ਲੋਕ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜੋ ਦਰਅਸਲ ਕਿੰਨੂ ਤੋੜਨ ਦੇ ਲਈ ਅਬੋਹਰ ਵਾਲੇ ਪਾਸੇ ਜਾ ਰਹੇ ਸਨ। ਤਾਂ ਇਸ ਕਿੰਨੂ ਤੋੜਨ ਜਾ ਰਹੀ ਲੇਬਰ ਦਾ ਅਤੇ ਮੋਟਰਸਾਈਕਲ ਸਵਾਰ ਨੌਜਵਾਨ ਦਾ ਆਪਸ ਦੇ ਵਿੱਚ ਜਿਹੜਾ ਹਾਦਸਾ ਵਾਪਰਿਆ, ਨੌਜਵਾਨ ਦੀ ਮੌਤ ਹੋ ਗਈ ਹੈ ਤੇ ਜਿਹੜੇ ਲੇਬਰ ਵਾਲੇ ਨੇ, ਜਿਹੜੇ ਛੋਟੇ ਹਾਥੀ ਤੇ ਸਵਾਰ ਸਨ, ਉਹਨਾਂ ਦੇ ਭਿਆਨਕ ਸੱਟਾਂ ਲੱਗੀਆਂ ਨੇ। ਤਾਂ ਦੇਖੋ ਇੱਕ ਵਾਰ ਇਹ ਦਰਦਨਾਕ ਹਾਦਸੇ ਦੀਆਂ ਤਸਵੀਰਾਂ।
ਤਾਜਦੀਪ ਕੌਰ।
ਇਹ ਕੀ ਹਾਦਸਾ ਕੀ ਹੋਇਆ ਜੀ ਇਹ?
ਅਸੀਂ ਕਿੰਨੂ ਤੋੜਨ ਚੱਲੇ ਸੀ।
ਕਿੰਨੂੰ ਤੋੜਨ ਚੱਲੇ, ਕਿੰਦੇ ਚ ਹੈਗੇ ਸੀ ਤੁਸੀਂ?
ਹਾਥੀ 'ਚ।
ਹਾਥੀ 'ਚ। ਇਹ ਕਿਹਦੇ ਨਾਲ ਐਕਸੀਡੈਂਟ ਹੋਇਆ ਹੈ, ਕੋਈ ਪਤਾ ਤੁਹਾਨੂੰ?
ਨਹੀਂ।
ਅੱਛਾ ਜੀ, ਮਤਲਬ ਤੁਸੀਂ ਹਾਥੀ 'ਚ ਸੀ?
ਹਾਂਜੀ।
ਹਾਂਜੀ, ਕਿੰਨੇ ਜਣੇ ਸੀ ਹਾਥੀ 'ਚ ਤੁਸੀਂ?
15 ਜਣੇ।
15 ਜਣੇ।
ਹਾਂਜੀ।
ਕਿੰਨਿਆਂ ਨੂੰ ਚੋਟਾਂ ਲੱਗੀਆਂ ਨੇ?
ਪਤਾ ਨਹੀਂ।
ਪਤਾ ਹੀ ਨਹੀਂ ਤੁਹਾਨੂੰ।
ਹਾਂਜੀ।
ਠੀਕ। ਕੀ ਨਾਂ ਹੈ ਤੁਹਾਡਾ ਜੀ?
ਕੁਲਵੰਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਟਾਹਲੀ ਵਾਲੇ।
ਇਹ ਕੀ ਹਾਦਸਾ ਕੀ ਹੋ ਗਿਆ ਜੀ ਇਹ?
ਇਹ ਕੋਈ ਪਤਾ ਨਹੀਂ ਲੱਗਿਆ ਯਾਰ, ਅਸੀਂ ਕਿੰਨੂ ਤੋੜਨ ਚੱਲੇ ਸੀ ਤੇ ਕੋਈ ਪਤਾ ਨਹੀਂ ਲੱਗਿਆ ਵੀ ਕੋਈ ਮੋਟੀ ਗੱਡੀ ਹੋ ਗਈ, ਸਾਨੂੰ ਤਾਂ ਬਾਅਦ ਇੱਥੇ ਆਏ ਪਤਾ ਲੱਗਿਆ।
ਅੱਛਾ ਜੀ, ਤੁਸੀਂ ਕਿੰਨੂੰ ਤੋੜਨ ਚੱਲੇ ਸੀ?
ਹਾਂਜੀ।
ਕਿੱਥੋਂ ਨਿਕਲੇ ਸੀ?
ਅਸੀਂ ਟਾਹਲੀ ਵਾਲੇ ਤੋਂ।
ਟਾਹਲੀ ਵਾਲੇ ਤੋਂ।
ਹਾਂਜੀ।
ਕਿੰਨੇ ਲੋਕ ਸਵਾਰ ਸੀ ਤੁਸੀਂ?
ਅਸੀਂ 15 ਜਣੇ।
ਇਹ ਕਿਹਦੇ 'ਚ ਵੱਜੀ, ਕੋਈ ਪਤਾ ਲੱਗਿਆ?
ਨਹੀਂ, ਸਾਨੂੰ ਕੋਈ ਪਤਾ ਨਹੀਂ, ਅਸੀਂ ਤਾਂ ਅੱਗੇ ਬੈਠੇ ਹੋਏ ਸੀ ਵਿੱਚ ਗੱਡੀ ਦੇ ਸੀ।
ਇਹ ਅੱਛਾ, ਇਹ ਗੱਡੀ ਪਲਟ ਗਈ ਤੁਹਾਡੀ?
ਹਾਂਜੀ।
ਕਿਹੜੇ ਪਾਸੇ ਨੂੰ ਚੱਲੇ ਸੀ?
ਅਸੀਂ ਫਾਜ਼ਿਲਕਾ ਵਾਲੀ ਸਾਈਡ।
ਅੱਛਾ, ਨਹੀਂ ਜਾਣਾ ਕਿੱਥੇ ਸੀ ਤੁਸੀਂ?
ਅਸੀਂ ਅਬੋਹਰ ਜਾਣਾ ਸੀ।
ਅਬੋਹਰ ਜਾਣਾ ਸੀ। ਰਸਤੇ 'ਚ ਕਿੱਥੇ ਕਰਕੇ ਐਕਸੀਡੈਂਟ ਹੋਇਆ, ਕੋਈ ਪਤਾ?
ਇਹ ਸਾਡਾ ਜੀ ਫਾਜ਼ਿਲਕਾ ਦੀ ਪੁਲ ਦੀ ਥੱਲੜੀ ਸਾਈਡ 'ਤੇ।
ਅੱਛਾ ਜੀ, ਤੇ ਹੁਣ ਡਰਾਈਵਰ ਜੋ ਸੀ ਉਹਦਾ ਪਤਾ ਲੱਗਿਆ ਕਿਵੇਂ?
ਹਾਂਜੀ। ਸਾਨੂੰ ਕਿਸੇ ਦਾ ਕੋਈ ਪਤਾ ਨਹੀਂ ਲੱਗਿਆ, ਜਦੋਂ ਸਾਡੇ ਵੱਜ ਗਈ ਸੱਟਾਂ, ਸਾਨੂੰ ਤਾਂ ਪਤਾ ਨਹੀਂ ਲੈ ਕੇ ਵੀ ਕੌਣ ਆਇਆ, ਸਾਨੂੰ ਇੱਥੇ ਆ ਕੇ ਪਤਾ ਲੱਗਿਆ।
ਸਵਾਰੀਆਂ ਛੱਡਣ ਆਏ ਸੀ ਬਾਈਕ ਤੇ, ਵਾਪਸ ਜਾਂਦਾ ਐਕਸੀਡੈਂਟ ਹੋ ਗਿਆ।
ਅੱਛਾ ਜੀ, ਕਿਹਨੂੰ ਛੱਡਣ ਆਇਆ ਸੀ?
ਇਹ ਆਪਣੇ ਟ੍ਰੇਨ ਤੇ ਸਵਾਰੀਆਂ ਛੱਡਣ ਆਇਆ ਸੀ, ਵਿਆਹ ਦਾ ਕੰਮ ਸੀ।
ਅੱਛਾ, ਕਿਹਦਾ ਵਿਆਹ ਸੀਗਾ?
ਇਹਦੇ ਬ੍ਰਦਰ ਦੇ।
ਅੱਛਾ, ਤੇ ਬ੍ਰਦਰ ਦਾ ਵਿਆਹ ਹੈ।
ਹਾਂਜੀ।
ਭਰਾ ਦਾ ਵਿਆਹ ਰੱਖਿਆ ਹੈ?
ਹਾਂਜੀ, ਕੱਲ੍ਹ ਹੋ ਗਏ ਸੀ, ਕੱਲ੍ਹ ਬਰਾਤ ਸੀ।
ਕੱਲ ਬਰਾਤ ਸੀਗੀ?
ਹਾਂ।
ਅੱਛਾ, ਤੇ ਉਹ ਰਿਸ਼ਤੇਦਾਰਾਂ ਨੂੰ ਛੱਡਣ ਆਇਆ ਸੀ?
ਹਾਂ, ਮੇਰਾ ਵੀ ਡਿਸਟ੍ਰਿਕਟ ਫਤਿਹਾਬਾਦ ਹੈ ਜੀ।
ਠੀਕ ਹੈ, ਇਹ ਰੇਲਵੇ ਸਟੇਸ਼ਨ ਛੱਡਣ ਜਾ ਰਿਹਾ ਸੀ?
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ, ਵਾਪਸ ਚੱਲਿਆ ਸੀ, ਛੱਡ ਕੇ ਜੀ।
ਅੱਛਾ, ਐਕਸੀਡੈਂਟ ਹੋਇਆ ਕਿਵੇਂ?
ਹੁਣ ਦੇਖੋ ਜੀ, ਅਸੀਂ ਚੱਕ ਕੇ ਲਾਇਆ ਇੱਥੇ, ਇੱਕ ਛੋਟਾ ਹਾਥੀ ਖੜਾ, ਇੱਕ ਟਰੈਕਟਰ ਟਰਾਲੀ ਖੜਾ ਹੈ।
ਜੀ।
ਉਹ ਤਾਂ ਹੁਣ ਬਾਅਦ 'ਚ ਪਤਾ ਲੱਗੇਗਾ ਜੀ। ਅਸੀਂ ਤਾਂ ਇਹਨਾਂ ਨੂੰ ਇੱਥੇ ਪਹੁੰਚਾਇਆ ਜੀ ਲਿਆ ਕੇ।
ਨਹੀਂ, ਉੱਥੇ ਕਿਸੇ ਨੇ ਦੱਸਿਆ ਵੀ ਕੀ ਵਾਕਿਆ?
ਨਹੀਂ ਜੀ, ਅਸੀਂ ਤਾਂ ਚੱਕ ਕੇ, ਗੱਡੀ ਸੀ ਮੇਰੇ ਕੋਲ, ਚੱਕ ਕੇ ਇੱਥੇ ਲਾਇਆ ਜੀ।
ਅੱਛਾ,
ਡਾਕਟਰ ਹੁਣ ਕਹਿੰਦੇ ਡੈਥ ਹੋ ਗਈ। ਪਰਿਵਾਰ ਕੀ ਚਾਹਣਾ ਜੀ, ਜਿਹੜਾ ਚੀਜ਼ ਸੀ ਉਹ ਗਈ ਚਲੀ ਜੀ, ਉਹ ਬਾਕੀ ਜਿਹੜੀ ਕਾਰਵਾਈ ਉਹ ਆਪਣੀ ਕਰਨ।
ਠੀਕ ਹੈ
ਇਹ ਜੀ ਹਾਥੀ ਵਾਲਾ ਆਪਣਾ ਜਲਾਲਾਬਾਦ ਤੋਂ ਇਧਰੋਂ ਆ ਰਿਹਾ ਤੇ ਇਧਰ ਨੂੰ ਜਾ ਰਿਹਾ ਜੀ, ਅਮਰਪੁਰੇ ਫਾਜ਼ਿਲਕਾ ਨੂੰ।
ਜੀ।
ਤੇ ਬਾਕੀ ਅਸੀਂ ਪੜਤਾਲ ਕਰ ਰਹੇ ਤੇ ਟਰੈਕਟਰ ਵੀ ਟਰਾਲੀ ਵੀ ਇੱਥੇ ਪੁੱਛਣ ਮੁਤਾਬਕ ਪਤਾ ਲੱਗਿਆ ਵੀ ਇਹ ਵੀ ਜਲਾਲਾਬਾਦ ਤੋਂ ਆ ਰਿਹਾ, ਫਾਜ਼ਿਲਕਾ ਨੂੰ ਜਾ ਰਿਹਾ ਜੀ।
ਜੀ।
ਤੇ ਉਹ ਮੋਟਰਸਾਈਕਲ ਵਾਲਾ ਜ਼ਖਮੀ ਹੋ ਗਿਆ ਜੀ। ਮੋਟਰਸਾਈਕਲ ਵਾਲਾ ਵੀ ਕਹਿੰਦੇ ਇਧਰ ਜਲਾਲਾਬਾਦ ਸਾਈਡ ਤੋਂ ਆ ਰਿਹਾ।
ਠੀਕ ਹੈ।
ਬਾਕੀ ਪੜਤਾਲ ਕਰ ਰਹੇ ਹਾਂ ਜੀ ਕਿ ਜੋ ਤੱਥ ਸਾਹਮਣੇ ਆਉਣਗੇ ਉਹ ਕਾਰਵਾਈ ਕਰਾਂਗੇ।
ਕਿੰਨੇ ਜਣੇ ਸੀ ਮੋਟਰਸਾਈਕਲ ਤੇ ਸਰ?
ਮੋਟਰਸਾਈਕਲ ਤੇ ਅਜੇ ਪਤਾ ਨਹੀਂ ਲੱਗ ਰਿਹਾ, ਇੱਕ ਜਣੇ ਦਾ ਦੱਸ ਰਹੇ ਇੱਥੇ ਜਿਹੜੇ ਪਬਲਿਕ ਦੇ ਲੋਕ। ਅਜੇ ਪੜਤਾਲ ਕਰਾਂਗੇ, ਪਤਾ ਕਰਾਂਗੇ।